ਹਾਂਜੀ, ਬਹੁਤ ਹੀ ਸਤਿਕਾਰਯੋਗ 4161 ਮਾਸਟਰ ਕਾਡਰ ਅਧਿਆਪਕ ਸਾਥੀਓ, ਅੱਜ ਇੱਕ ਦੋ ਖੁਸ਼ਖਬਰੀਆਂ ਜਿਹੜੀਆਂ ਤੁਹਾਨੂੰ ਦੇਣੀਆਂ ਸੀਗੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਾਥੀਓ ਕਿ ਆਪਾਂ ਬਹੁਤ ਲੰਬੇ ਸਮੇਂ ਤੋਂ ਪੰਜਾਬ ਪੇ ਸਕੇਲ ਦੇ ਲਈ ਜਿਹੜਾ ਹੈਗਾ ਲੜ ਰਹੇ ਹਾਂ ਆਪਾਂ। ਤਾਂ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇੱਕ ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਸੀਗਾ, ਜਿਹਦੇ ਵਿੱਚ ਅਸਿਸਟੈਂਟ ਪ੍ਰੋਫੈਸਰਾਂ ਨੇ ਉਹ ਕੇਸ ਲਗਾਇਆ ਸੀਗਾ, ਜਿਹਦੇ ਵਿੱਚ Saurabh Sharma and others versus Punjab government ਦਾ ਉਹ ਕੇਸ ਸੀਗਾ, ਤੇ ਜਿਸ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਪੱਖ ਦੇ ਵਿੱਚ ਫੈਸਲਾ ਦਿੱਤਾ ਸੀਗਾ ਕਿ ਪੰਜਾਬ ਪੇ ਸਕੇਲ ਆ ਜਿਹੜਾ ਇਹਨਾਂ ਤੇ ਲਾਗੂ ਕਰਨਾ ਬਣਦਾ। ਤਾਂ ਉਸੇ ਕੜੀ ਦੇ ਤਹਿਤ ਫਿਰ ਵੱਖ-ਵੱਖ ਅਧਿਆਪਕ ਯੂਨੀਅਨਾਂ ਨੇ, ਜਿਵੇਂ ਕਿ ਸਾਡੇ 6635 ਵਾਲੇ ਅਧਿਆਪਕ ਸਾਥੀ ਹੋ ਗਏ, 569 ਲੈਕਚਰਾਰ ਵਾਲੇ ਸਾਥੀ ਹੋ ਗਏ ਤੇ 3704 ਵਾਲੇ ਅਧਿਆਪਕ ਸਾਥੀ ਹੋ ਗਏ, ਤਾਂ ਉਹਨਾਂ ਨੇ ਵੀ ਇਸੇ ਕੜੀ ਦੇ ਤਹਿਤ ਕੇਸ ਲਗਾਇਆ ਸੀ। ਮੈਂ ਥੋੜ੍ਹਾ ਦੱਸਦਾ ਤੁਹਾਨੂੰ ਵਿੱਚ ਵੀ ਉਹ ਕੇਸ ਦਾ ਬੇਸ ਕੀ ਸੀਗਾ। ਕੇਸ ਦਾ ਬੇਸ ਸੀਗਾ ਕਿ 2018 ਦੇ ਜਿਹੜੇ ਸਰਵਿਸ ਰੂਲ ਆ, ਕਿਉਂਕਿ ਜਿਹੜੀ ਆਪਣੀਆਂ ਭਰਤੀਆਂ ਉਹ ਸਾਰੀਆਂ 2018 ਦੇ ਸਰਵਿਸ ਰੂਲ ਦੇ ਅਕੋਰਡਿੰਗ ਹੋਈਆਂ ਹੋਈਆਂ। ਤਾਂ ਸਰਕਾਰ ਨੇ ਆਪਣੇ ਤੇ ਜਿਹੜਾ ਹੈਗਾ ਇਹ ਅਧੂਰਾ ਕੇਂਦਰੀ ਪੇ ਸਕੇਲ ਲਗਾਇਆ, ਪਰ 2018 ਦੇ ਜਿਹੜੇ ਸਰਵਿਸ ਰੂਲ ਨੇ ਉਹਨਾਂ ਦੇ ਵਿੱਚ ਕੋਈ ਅਮੈਂਡਮੈਂਟ ਜਿਹੜੀ ਉਹ ਨਹੀਂ ਕੀਤੀ ਸੀ, ਜਿਸ ਨੂੰ ਆਧਾਰ ਬਣਾ ਕੇ ਮਾਣਯੋਗ ਹਾਈ ਕੋਰਟ ਦੇ ਵਿੱਚ ਦਾ ਰੁੱਖਾ ਜਿਹੜਾ ਉਹ ਕੀਤਾ ਗਿਆ ਸੀ। ਤਾਂ ਆਪਾਂ ਆਪਣੀ 4161 ਮਾਸਟਰ ਕਾਡਰ ਯੂਨੀਅਨ ਵੱਲੋਂ, ਆਪਣੇ ਮਾਸਟਰ ਕਾਡਰ ਅਧਿਆਪਕ ਸਾਥੀਆਂ ਵੱਲੋਂ ਵੀ ਆਪਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀਗੀ, ਜਿਹਦੇ ਵਿੱਚ ਆਪਾਂ ਇਹ ਮਾਣਯੋਗ ਹਾਈ ਕੋਰਟ ਤੋਂ ਮੰਗ ਕੀਤੀ ਸੀ ਕਿ ਸਾਡੇ ਉੱਪਰ ਵੀ ਜਿਹੜਾ ਹੈਗਾ ਜਿਹੜਾ ਕੇਂਦਰੀ ਪੇ ਸਕੇਲ ਆ ਉਹ ਨਹੀਂ ਬਣਦਾ ਤੇ ਸਾਡੇ ਉੱਪਰ ਵੀ ਪੰਜਾਬ ਪੇ ਸਕੇਲ ਲਾਗੂ ਕੀਤਾ ਜਾਵੇ। ਤਾਂ ਅੱਜ ਮਾਣਯੋਗ ਹਾਈ ਕੋਰਟ ਨੇ ਆਪਣੇ ਪੱਖ ਦੇ ਵਿੱਚ ਜਿਹੜਾ ਹੈਗਾ ਉਹ ਫੈਸਲਾ ਸੁਣਾਇਆਗਾ ਤੇ ਆਪਣੇ ਉੱਪਰ ਵੀ ਮਾਣਯੋਗ ਹਾਈ ਕੋਰਟ ਨੇ ਇਹ ਕਿਹਾ ਕਿ ਇਹਨਾਂ ਉੱਪਰ ਜਿਹੜਾ ਕੇਂਦਰੀ ਪੇ ਸਕੇਲ ਨਹੀਂ ਬਣਦਾ, ਪੰਜਾਬ ਪੇ ਸਕੇਲ ਬਣਦਾ। ਸਾਥੀਓ, ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਹੋਰ ਦੇ ਦਿਆਂ ਕਿ ਪੰਜਾਬ ਗੌਰਮੈਂਟ ਨੇ ਜੋ ਪਹਿਲਾ ਕੇਸ ਸੀਗਾ ਅਸਿਸਟੈਂਟ ਪ੍ਰੋਫੈਸਰਾਂ ਵਾਲਾ, ਜਿਹਨੂੰ ਬੇਸ ਬਣਾ ਕੇ ਉਸ ਕੇਸ ਦੇ ਆਧਾਰ ਤੇ ਹੀ ਆਪਾਂ ਵੱਖ-ਵੱਖ ਜਿਹੜੀਆਂ ਯੂਨੀਅਨਾਂ ਨੇ ਜਾਂ ਵੱਖ-ਵੱਖ ਕਾਡਰ ਦੇ ਅਧਿਆਪਕ ਨੇ ਉਹਨਾਂ ਦੇ ਹੱਕ ਵਿੱਚ ਫੈਸਲੇ ਆਏ ਆ, ਉਸ ਨੂੰ ਚੈਲੰਜ ਕੀਤਾ ਸੀਗਾ। ਤਾਂ ਉਸ ਦੇ ਵਿੱਚ ਵੀ ਡਬਲ ਬੈਂਚ ਵੱਲੋਂ ਵੀ ਆਪਣੇ ਅਧਿਆਪਕ ਸਾਥੀਆਂ ਦੇ ਪੱਖ ਦੇ ਵਿੱਚ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਸਾਥੀਓ। ਸੋ ਸਾਥੀਓ, ਆਪਾਂ ਵੀ ਹੁਣ ਉਸ ਕੜੀ ਦੇ ਤਹਿਤ ਆਪਾਂ ਵੀ ਉਸ ਲੜੀ ਦੇ ਵਿੱਚ ਜੁੜ ਚੁੱਕੇ ਹਾਂ। 4161 ਵਾਲੇ ਅਧਿਆਪਕ ਸਾਥੀ, ਜਿਸ ਕੜੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ, 569 ਲੈਕਚਰਾਰ, 6635 ਵਾਲੇ ਅਧਿਆਪਕ ਸਾਥੀ, ਸਾਡੇ 3704 ਵਾਲੇ ਅਧਿਆਪਕ ਸਾਥੀ ਆ, ਤੇ ਆਪਾਂ ਵੀ ਹੁਣ ਮੰਨ ਲਓ ਵੀ ਪੰਜਾਬ ਪੇ ਸਕੇਲ ਦੇ ਦਾਅਵੇਦਾਰ ਹੈਗੇ ਆ। ਕਾਨੂੰਨੀ ਤੌਰ ਤੇ ਆਪਾਂ ਇਹ ਲੜਾਈ ਆ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਜਿੱਤ ਚੁੱਕੇ ਆ ਸਾਥੀਓ। ਇਹ ਸਾਰਾ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਸੰਭਵ ਹੋਇਆ ਸਾਥੀਓ। ਸੋ ਬੇਨਤੀ ਮੇਰੀ ਅੱਗੇ ਇਹ ਵੀ ਆ, ਕਿਉਂਕਿ ਕਾਨੂੰਨੀ ਤੌਰ ਤੇ ਤਾਂ ਆਪਾਂ ਲੜ ਹੀ ਰਹੇ ਆ, ਤਾਂ ਥੋੜ੍ਹਾ ਜਿਹਾ ਆਪਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਵੀ ਹੁਣ ਇਸ ਫੈਸਲੇ ਨੂੰ ਲਾਗੂ ਕਰਵਾਉਣ ਦੇ ਲਈ ਸਾਥੀਓ ਲੜਨਾ ਪੈਣਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਣਾ ਫਰੰਟ ਬਣਿਆ ਹੋਇਆ, ਜਿਹਦੇ ਵਿੱਚ ਵੱਖ-ਵੱਖ ਅਧਿਆਪਕ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਤੇ ਆਪਾਂ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਆਪਣਾ ਯੋਗਦਾਨ ਪਾ ਰਹੇ ਆ ਸਾਥੀਓ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਗਰਾਊਂਡ ਲੈਵਲ ਤੇ ਵੀ ਹੁਣ ਸਰਕਾਰ ਕੋਲੇ ਇਹ ਗੱਲ ਲੈ ਕੇ ਜਾਵਾਂਗੇ ਕਿ ਮਾਣਯੋਗ ਹਾਈ ਕੋਰਟ ਨੇ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਸੁਣਾਇਆ, ਸੋ ਤੁਸੀਂ ਸਾਡੇ ਉੱਪਰ ਪੰਜਾਬ ਪੇ ਸਕੇਲ ਆ ਜਿਹੜਾ ਉਹ ਲਾਗੂ ਕਰੋ।
ਇੱਕ ਦੂਜੀ ਤੁਹਾਨੂੰ ਥੋੜ੍ਹੀ ਜਿਹੀ ਬਸ ਕੱਲ੍ਹ ਦੀ ਮੀਟਿੰਗ ਜਿਹੜੀ ਹੋਈ ਆ, ਆਪਣੇ ਯੂਨੀਅਨ ਦੇ ਮੀਤ ਪ੍ਰਧਾਨ ਲਵੀ ਢਿੰਗੀ ਜੀ ਕੱਲ੍ਹ ਮੀਟਿੰਗ ਕਰਨ ਲਈ ਪੰਜਾਬ ਭਵਨ ਗਏ ਸੀਗੇ, ਜਿਹਦੇ ਵਿੱਚ ਆਪਣੇ ਸਿੱਖਿਆ ਮੰਤਰੀ ਤੋਂ ਮੰਗ ਕੀਤੀ ਗਈ ਸੀ ਕਿ 41 61 ਅਧਿਆਪਕ ਸਾਥੀਆਂ ਨੂੰ ਵੀ ਬਦਲੀਆਂ ਦਾ ਸਪੈਸ਼ਲ ਮੌਕਾ ਜਿਹੜਾ ਉਹ ਦਿੱਤਾ ਜਾਵੇ। ਤਾਂ ਉਹਦੇ ਵਿੱਚ ਸਿੱਖਿਆ ਮੰਤਰੀ ਜੀ ਨੇ ਇਹ ਕਿਹਾ ਕਿ ਹਜੇ ਪੇਪਰਾਂ ਦੇ ਦਿਨ ਚੱਲ ਰਹੇ ਨੇ, ਵੀ ਹਜੇ ਬਦਲੀਆਂ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ। ਹਾਂ, ਤੁਹਾਨੂੰ ਅੱਗੇ ਜਦੋਂ ਬਦਲੀਆਂ ਹੋਣਗੀਆਂ, ਮਤਲਬ ਨਵੇਂ ਸੈਸ਼ਨ ਦੇ ਵਿੱਚ, ਤਾਂ ਤੁਹਾਨੂੰ ਸਪੈਸ਼ਲ ਮੌਕਾ ਇਹ ਬਦਲੀਆਂ ਦਾ ਦਿੱਤਾ ਜਾਊਗਾ। ਕਿਉਂਕਿ ਸਾਥੀਓ, ਪਿਛਲੀ ਵਾਰ ਜਦੋਂ ਬਦਲੀਆਂ ਦਾ ਪੋਰਟਲ ਓਪਨ ਹੋਇਆ ਸੀ, ਖੁਦ ਮੈਂ ਵੀ ਸਿੱਖਿਆ ਮੰਤਰੀ ਨੂੰ ਉਸ ਟਾਈਮ ਮਿਲਿਆ ਸੀ ਤੇ ਉਦੋਂ ਵੀ ਮੈਨੂੰ ਉਹਨਾਂ ਨੇ ਇਹੀ ਆਸ਼ਵਾਸਨ ਦਿੱਤਾ ਸੀਗਾ ਕਿ ਇਸ ਵਾਰ ਤੁਹਾਨੂੰ ਬਦਲੀਆਂ ਦਾ ਮੌਕਾ ਨਹੀਂ ਮਿਲ ਸਕਦਾ, ਨੈਕਸਟ ਟਾਈਮ ਜਦੋਂ ਵੀ ਬਦਲੀਆਂ ਦਾ ਪੋਰਟਲ ਓਪਨ ਹੋਊਗਾ ਤਾਂ ਤੁਹਾਨੂੰ ਸਪੈਸ਼ਲ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਸਾਥੀਓ। ਸੋ ਉਮੀਦ ਆ ਕਿ ਆਪਾਂ ਨੂੰ ਬਦਲੀਆਂ ਦਾ ਮੌਕਾ ਵੀ ਛੇਤੀ ਮਿਲੂਗਾ ਔਰ ਬਾਕੀ ਜਿਹੜੀਆਂ ਆਪਣੀਆਂ ਅਧੂਰੀਆਂ ਲਿਸਟਾਂ ਨੇਗੀਆਂ, ਉਹ ਵੀ ਛੇਤੀ ਹੀ ਜਿਹੜੀਆਂ ਹੈਗੀਆਂ ਨੇ ਜਾਰੀ ਹੋ ਰਹੀਆਂ ਨੇਗੀਆਂ, ਕਿਉਂਕਿ ਤੁਹਾਨੂੰ ਪਤਾ ਇਲੈਕਸ਼ਨ ਚੱਲ ਰਹੇ ਸੀਗੇ, ਕੋਡ ਲੱਗਿਆ ਹੋਇਆ ਸੀਗਾ। ਤਾਂ ਹੁਣ ਅੱਗੇ ਜਿਹੜਾ ਆਪਣਾ ਭਰਤੀ ਦਾ ਪ੍ਰੋਸੈਸ ਆ ਜਿਹੜਾ ਉਹ ਅੱਗੇ ਚੱਲ ਪੈਣਾ ਵਾ ਤੇ ਭਰਤੀ ਬਹੁਤ ਛੇਤੀ ਜਿਹੜੀ ਹੈਗੀ ਆ ਉਹ ਆਪਣੀ ਕੰਪਲੀਟ ਹੋ ਜਾਣੀ ਆ ਸਾਥੀਓ। ਸੋ ਸਾਥੀਓ, ਤੁਹਾਨੂੰ ਬਸ ਇਹੀ ਇੱਕ ਦੋ ਬੇਨਤੀਆਂ ਨੇ ਕਿ ਆਪਾਂ ਹੁਣ ਅੱਗੇ ਪੰਜਾਬ ਪੇ ਸਕੇਲ ਲਈ ਵੀ ਜਿਹੜਾ ਹੈਗਾ ਉਹ ਸੰਘਰਸ਼ ਲੜਾਂਗੇ। ਕਾਨੂੰਨੀ ਤੌਰ ਤੇ ਆਪਾਂ ਲੜਾਈ ਆ ਜਿੱਤ ਗਈ, ਜਿਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੇ ਬਦਲੀਆਂ ਲਈ ਵੀ ਮਾਣਯੋਗ ਸਿੱਖਿਆ ਮੰਤਰੀ ਨੇ ਆਪਣੇ ਨਾਲ ਇਹ ਕਮਿਟਮੈਂਟ ਕੀਤੀ ਆ ਕਿ ਆਪਾਂ ਨੂੰ ਬਦਲੀਆਂ ਦਾ ਮੌਕਾ ਜਿਹੜਾ ਹੈਗਾ ਉਹ ਬਹੁਤ ਛੇਤੀ ਆਪਾਂ ਨੂੰ ਨਵੇਂ ਸੈਸ਼ਨ ਦੇ ਵਿੱਚ ਬਦਲੀਆਂ ਦਾ ਮੌਕਾ ਮਿਲੂਗਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥੀਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।